ਅੱਜ ਮੈਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਸੰਬੋਧਨ ਹੋ ਕੇ ਗੱਲ ਕਰਨਾ ਚਾਹੁੰਦਾ ਫਿਰ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਇਹ ਮੇਰੀ ਕੋਠੀ ਆਉਂਦੇ ਨੇ ਉਹਨਾਂ ਨੂੰ ਬੁਰਾ ਲੱਗਦਾ ਪਰ ਲੋਕਾਂ ਦੇ ਜੇ ਕੰਮ ਨਹੀਂ ਕਰੋਗੇ ਤਾਂ ਗੱਲ ਕਰਨੀ ਪਊ ਮੈਂ 2 ਦਿਨ ਦਾ ਟਾਈਮ ਤੁਹਾਨੂੰ ਬੜੇ ਆਦਰ ਪੂਰਵਕ ਬੇਨਤੀ ਕਰਕੇ 2 ਦਿਨ ਦਾ ਹੋਰ ਟਾਈਮ ਦੇ ਰਿਆਂ ਨਹੀਂ ਜਿੱਥੇ ਵੀ ਤੁਸੀਂ ਹੋਵੋਗੇ ਮੈਂ ਤੁਹਾਨੂੰ ਟਾਈਮ ਮੰਗਦਾ ਹਾਂ ਤੁਸੀਂ ਆਪਣੇ ਪ੍ਰਿੰਸੀਪਲ ਸੈਕਟਰੀ ਨੂੰ ਕਹਿ ਸਕਦੇ ਹੋ ਗੱਲ ਕਰਨ ਨੂੰ ਤੁਸੀਂ ਆਪਣੇ ਓਐਸਡੀ ਨੂੰ ਕਹਿ ਸਕਦੇ ਹੋ ਕਿਸੇ ਨੂੰ ਵੀ ਕਹਿ ਸਕਦੇ ਹੋ ਜਦੋਂ ਇੱਕ ਨਮੈਂਦਾ ਕੋਈ ਵੀ ਚਾਹੇ ਆਮ ਆਦਮੀ ਹੋਵੇ ਕੋਈ ਵੀ ਜੇ ਉਹਦਾ ਕੋਈ ਇਸ਼ੂ ਹੋ ਮਿਲਣਾ ਚਾਹੁੰਦਾ ਤੇ ਮੁੱਖ ਮੰਤਰੀ ਦਰਵਾਜ਼ੇ ਬੰਦ ਕਰ ਲੈਂਦਾ ਤੇ ਫਿਰ ਕਿਵੇਂ ਕੰਮ ਚੱਲੇਗਾ ਅੱਜ ਮੈਂ ਇਹ ਗੱਲ ਜਿਹੜੀ ਇਹਦੇ ਪਿੱਛੇ ਥੋੜਾ ਜਿਹਾ ਬੈਕਗ੍ਰਾਉਂਡ ਚ ਜਾਣਾ ਚਾਹਣਾ ਮੈਂ ਲਗਾਤਾਰ ਤੁਹਾਨੂੰ ਚਿੱਠੀਆਂ ਲਿਖ ਲਿਖ ਥੱਕ ਗਿਆ ਰੇਲਵੇ ਮਿਨਿਸਟਰੀ ਤੁਹਾਡਾ ਮਹਿਕਮਾ ਗੱਲ ਕਰ ਕਰ ਕੇ ਥੱਕ ਗਿਆ ਮੈਂ ਉੱਥੇ ਜਾ ਕੇ ਰੇਲਵੇ ਤੇ ਸਾਰਾ মিডিਆ ਨਾਲ ਤਾਂ ਮੈਂ ਗੱਲ ਕਰਕੇ ਦੇਖ ਲਈ ਪਰ ਤੁਹਾਡੇ ਤੇ ਕੋਈ ਵੀ ਅਸਰ ਨਹੀਂਗਾ ਐਡੇ ਢੀਠ ਹੋ ਤੁਸੀਂ ਲੋਕ ਤੁਸੀਂ ਕੰਮ ਕਰਨ ਆਏ ਨਹੀਂ ਤੁਸੀਂ ਸਿਰਫ ਅਜਾਸ਼ੀਆਂ ਹੋਟਲਾਂ 'ਚ ਕਰਨ ਰਹਿਣ ਖਾਣ ਪੀਣ ਆ ਹੋਰ ਤੁਹਾਡਾ ਕੋਈ ਕੰਮ ਨਹੀਂ ਹੁਣ ਆ ਇੱਕ ਜਿਹੜਾ ਮੈਂ ਫੇਰ ਦੱਸ ਦੇਣਾ ਲੈਵਲ ਕ੍ਰੋਸਿੰਗ ਨੰਬਰ 164A 164A ਐਟ ਜਿਹੜਾ ਇਹ ਦਰਾਹਾ ਸਾਨੇਵਾਲ ਸਟੇਸ਼ਨ ਅੰਬਾਲਾ ਲੁਧਿਆਣਾ ਸੈਕਸ਼ਨ ਦੇ ਵਿੱਚ ਇਹ ਜਿਹੜੀ ਸਮੱਸਿਆ ਏ ਉਲਦੀ ਜਿਹੜਾ ਡਿਵੀਜ਼ਨ ਨਾਰਥਰਨ ਰੇਲਵੇਜ਼ ਤਨਕਲੀ ਕਲੀ ਗੱਲ ਸਮਝਾਉਣੀ ਪੈਂਦੀ ਹੈ ਉਦੋਂ ਬਾਅਦ ਇਹ ਜਿਹੜੀ ਬ੍ਰਿਜ ਬਣਾਉਣ ਲਈ ਪੀਡਬਲਯੂਡੀ ਵਿਭਾਗ ਨੇ ਅਪਰੂਵਲ ਦਿੱਤੀ ਸੀ 18 7 2014 ਨੂੰ ਉਦੋਂ ਬਾਅਦ ਕੀ ਹੋਇਆ ਇਹ ਜਿਹੜਾ ਪੀਡਬਲਯੂਡੀ ਨੇ ਕੰਮ ਕਰਨ ਨੂੰ ਦਿੱਤਾ ਸੀ ਉਹ ਦਿੱਤਾ ਸੀ ਇੱਕ ਰੋਪੜ ਦੀ ਜਿਹੜੀ ਕੰਪਨੀ ਸੀ ਪ੍ਰਾਈਵੇਟ ਲਿਮਟਿਡ ਉਹਨੂੰ ਇਹ ਕੰਮ ਦਿੱਤਾ ਸੀ ਨਾਰਥਰਨ ਰੇਲਵੇ ਦੇ ਨਾਲ ਸਾਰੀ ਇਹਨਾਂ ਨੇ ਗੱਲਬਾਤ ਕਰਕੇ ਤੇ ਉਹ ਜਿਹੜਾ ਕੰਮ ਸੀ ਉਹ ਉਦੋਂ ਮਗਰ ਜਿਹੜਾ ਪੀ ਡਬਲਯੂ ਡੀ ਦਾ ਠੇਕੇਦਾਰ ਸੀ ਉਹ ਸਿਰੇ ਨਹੀਂ ਚੜਾ ਸਕਿਆ ਉਹਦਾ ਜਿਹੜਾ ਕੰਮ ਸੀ ਟਰਮੀਨੇਟ ਕਰਤਾ ਪੀ ਡਬਲਯੂ ਡੀ ਨੇ 5 8 2021 ਪੀ ਡਬਲਯੂ ਡੀ ਨੇ ਉਹਨੂੰ ਟਰਮੀਨੇਟ ਕਰਤਾ ਕੰਮ ਨੂੰ ਉਹ ਠੇਕੇਦਾਰ ਭੱਜ ਗਿਆ ਜਾਂ ਪੰਜਾਬ ਸਰਕਾਰ ਨਾਲ ਰੌਣਾ ਪੈ ਗਿਆ ਪੀਡਬਲੂ ਦਾ ਕੀ ਹੋਇਆ ਉਦੋਂ ਬਾਅਦ ਇਹਦੇ ਉੱਤੇ ਤਕਰੀਬਨ ਜੇ ਦੇਖੀਏ ਟਰੈਕ ਦੇ ਹਿਸਾਬ ਨਾਲ ਮਲਾ ਕੇ ਜਿਹੜਾ ਰੇਲਵੇ ਦੇ ਹਿਸਾਬ ਦੇ ਨਾਲ ਤਕਰੀਬਨ ਇੱਥੇ ਆਉਣ ਜਾਣ ਜਿਹੜਾ ਏ ਉਹ ਬਹੁਤ ਭਾਰੀ ਆ ਉਹ ਗੱਡੀਆਂ ਦਾ ਤਕਰੀਬਨ ਲੱਖਾਂ ਦੇ ਵਿੱਚ ਗਿਣਿਆ ਜਾਂਦਾ ਹੈ ਵੀ ਜਿੰਨੀ ਵਾਰ ਫਟਕ ਬੰਦ ਹੋ ਜਾਂਦਾ ਏ ਉਹ ਦੋ ਲਾਈਨਾਂ ਨੂੰ ਕ੍ਰੋਸ ਕਰਦੀ ਉਹ ਹਿਸਾਬ ਦਾ ਤੇ ਅਸੀਂ ਇਹ ਕਿਹਾ ਉਦੋਂ ਬਾਅਦ ਅੱਠ ਮਹੀਨੇ 9 ਮਹੀਨੇ ਮੈਨੂੰ ਹੋ ਗਏ ਲੱਗੇ ਨੂੰ ਉਹ ਵੀ ਮੈਂ ਦਿਖਾਉਣਾ ਅਸੀਂ ਕਿਹਾ ਭਾਈ ਪੰਜਾਬ ਤੋਂ ਕੰਮ ਨਹੀਂ ਹੋ ਰਿਹਾ ਪੰਜਾਬ ਦੀ ਪੀ ਡਬਲਯੂ ਡੀ ਹੱਥ ਖੜੇ ਕਰ ਗਈ ਆ ਉਹ ਜਿਹੜਾ ਕੰਟਰੈਕਟਰ ਸੀ ਉਹ ਭੱਜ ਗਿਆ ਤੇ ਇੱਥੇ ਇਹ ਫਾਟਕ ਕੰਟੋ ਬੱਦੀ ਜਿਹੜਾ ਇਹ ਦਰਾਹੇ ਸਾਨੇਵਾਲ ਆਲਾ ਜਿਹੜਾ ਹੈ ਜਿਹੜਾ ਨੀਲੋਂ ਨੂੰ ਜਾਂਦੀ ਆ ਸਿੱਧੀ ਸੜਕ ਨੈਰ ਨੈਰ ਦੇ ਨਾਲ ਲੁਧਿਆਣਾ ਤਾਂ ਹੈ ਹੀ ਹੈ ਪਰ ਸਾਰਾ ਮਾਲਵਾ ਵੀ ਉਦੋਂ ਨਾਲ ਅੱਗੇ ਸ਼ਿਦਦਾ ਸ਼੍ਰੀ ਨੰਦਪੁਰ ਸਾਹਿਬ ਤੱਕ ਸਾਂਦੇ ਜਾਂਦਾ ਹੈ ਉਦੋਂ ਬਾਅਦ ਰੋਪੜ ਤੇ ਉਦੋਂ ਬਾਅਦ ਸਾਰਾ ਜਿੱਥੇ ਵੀ ਅੱਗੇ ਉਹ ਰੋਡ ਜਾਂਦੀ ਹੈ ਪਹਾੜਾਂ ਦੇ ਲੋਕ ਜਾਂਦੇ ਆ ਮਨਾਲੀ ਤੱਕ ਇਹ ਰੋਡ ਵਰਤਦੇ ਆ ਤੇ ਲੁਧਿਆਣੇ ਦੇ ਲੋਕ ਜਿਹੜੇ ਚੰਡੀਗੜ੍ਹ ਵੀ ਜਾਂਦੇ ਆ ਉਹ ਵੀ ਇਹ ਰੋਡ ਵਰਤਦੇ ਆ ਹੁਣ ਤੁਸੀਂ ਲੁਧਿਆਣੇ ਦੇ ਲੋਕਾਂ ਤੋਂ ਵੋਟਾਂ ਮੰਗਦੇ ਹੋ ਮੈਂ ਲੁਧਿਆਣੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਭਾਈ ਮੈਂ ਇਸ ਮੁੱਖ ਮੰਤਰੀ ਨੂੰ ਅਸੀਂ ਇਹ ਫੈਸਲਾ ਜਿਵੇਂ ਮੈਂ ਤੁਹਾਨੂੰ ਕਿਹਾ ਕਰ ਲਿਆ ਵੀ ਜਿੰਨਾ ਵੀ ਪੈਸਾ ਤਕਰੀਬਨ ਐਸਟੀਮੇਟ 70 ਨਾ 70 .56 70 ਕਰੋੜ 55 ਲੱਖ ਰੁਪਏ ਦਾ ਇਹ ਪ੍ਰੋਜੈਕਟ ਹੈ ਜਿਹੜਾ ਕਿ 1 ਰੁਪਈਆ ਵੀ ਪੰਜਾਬ ਸਰਕਾਰ ਨੂੰ ਲੋਡ ਨਹੀਂ ਉਹ ਅਸੀਂ ਰੇਲਵੇ ਲਾਵਾਂਗੇ ਇਹ ਅਸੀਂ ਕਮਿਟਮੈਂਟ ਕਰਤੀ ਪੁਲ ਬਣਾ ਕੇ ਤੁਹਾਨੂੰ ਸਾਲ ਦੇ ਵਿੱਚ ਵਿੱਚ ਹੈਂਡਓਵਰ ਕਰਾਂਗੇ ਦੱਸੋ ਜੀ ਹੋਰ ਇਤੋਂ ਵੱਧ ਕੀ ਚਾਹੀਦਾ ਜਿਹੜਾ ਪੁਲ ਇਹਨਾਂ ਤੋਂ ਬਣ ਨਹੀਂ ਰਿਹਾ ਇਹਨਾਂ ਦਾ ਭੱਜ ਗਿਆ ਇਹਨਾਂ ਕੋਲ ਪੈਸੇ ਨਹੀਂਗੇ ਡਿਸਪਿਊਟ ਖੜਾ ਹੋ ਗਿਆ ਤੇ ਅਸੀਂ ਉਹ ਕਹਿੰਦੇ ਆਂ ਵੀ ਅਸੀਂ ਬਣਾ ਕੇ ਦਵਾਂਗੇ ਲੋਕਾਂ ਦੇ ਲਈ ਰੇਲਵੇ ਮੈਕਵਾ ਬਣਾ ਕੇ ਦਵਾਂਗਾ ਜਦੋਂ ਮੈਂ ਮਿਨਿਸਟਰੀ ਚਲਾ ਗਿਆ ਮੇਰਾ ਪੰਜਾਬ ਆ ਭਾਈ ਜਿੰਨੇ ਵੀ ਪੁਲ ਹੋਣਗੇ ਅਸੀਂ ਬਣਾਵਾਂਗੇ ਉਦੋਂ ਬਾਅਦ ਮੈਂ ਲਗਾਤਾਰ ਇਹ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਚਿੱਠੀ ਸਾਡਾ ਜਿਹੜਾ ਮਹਿਕਮਾ ਹੈ ਉਹ ਲਗਾਤਾਰ ਇਹਨਾਂ ਨਾਲ ਗੱਲ ਕਰਦਾ ਗੱਲ ਕਰਦਾ ਕਰਦਾ ਅਖੀਰ ਆ ਬੜੇ ਭਾਰੀ ਚਿੱਠੀਆਂ ਐ ਕਿੰਨੀ ਵਾਰ ਪੀਡਬਲਯੂਡੀ ਮਹਿਕਮਾ ਰੇਲਵੇ ਨੇ ਲਿਖੀਆਂ ਕਿਨੇ ਕਿਨੇ ਹੋਰ ਗੱਲਾਂ ਕੀਤੀਆਂ। ਉਹ ਤੋਂ ਬਾਅਦ ਇੱਕ ਗੱਲ ਜਿਹੜੀ ਜਿਹੜੀ ਮੈਂ ਆਪ ਜਦੋਂ ਮੈਂ ਸ਼ੁਰੂ ਕੀਤੀ ਇਹ 27 1 2025 ਦੀ ਗੱਲ ਹੈ। ਜਦੋਂ ਚੰਡੀਗੜ੍ਹ ਮੀਟਿੰਗ ਹੋਈ Chief Minister ਸਾਹਿਬ ਦੇ ਪ੍ਰਿੰਸੀਪਲ ਸੈਕਟਰੀ ਵੀ ਨੇ ਰਵੀ ਭਦਰਜੀਤ ਜੀ ਤੇ PWD ਦੇ ਸੈਕਟਰੀ ਵੀ ਪ੍ਰਿੰਸੀਪਲ ਸੈਕਟਰੀ ਵੀ ਨਵ ਭਦਰਜੀਤ ਨੇ। ਉਹਨਾਂ ਨਾਲ 27 1 2025 ਨੂੰ ਉਹਨਾਂ ਦੇ ਦਫ਼ਤਰ 'ਚ PWD ਦੇ ਤੇ ਰੇਲਵੇ ਵਿਭਾਗ ਦੇ ਤੇ ਮੇਰੇ ਆਫਿਸ ਦੇ ਸਾਰੇ ਆਫੀਸਰ ਉਹਨਾਂ ਨਾਲ ਮੀਟਿੰਗ ਹੋਈ। ਉਦੋਂ ਬਾਅਦ ਮੈਂ 1 ਮਾਰਚ ਨੂੰ 1 ਮਾਰਚ ਨੂੰ ਜਦੋਂ ਕੋਈ ਰਿਜ਼ਲਟ ਨਹੀਂ ਨਿਕਲਿਆ ਪਹਿਲੇ ਮਹੀਨੇ ਤੋਂ ਮੈਂ ਫਿਰ 1 ਮਾਰਚ 2025 ਨੂੰ ਫਿਰ ਜਾ ਕੇ ਉੱਥੇ ਖੜਾ ਹੋਇਆ ਵੀ ਭਾਈ ਕੋਈ ਗੱਲ ਕਰ ਲੋ ਕੋਈ ਗੱਲ ਕਰ ਲੋ ਨਹੀਂ। ਉਦੋਂ ਬਾਅਦ ਮੈਂ ਡੀਓ ਲੈਟਰਾਂ ਲਿਖਣੀਆ ਸ਼ੁਰੂ ਕੀਤੀ ਆ ਮੁੱਖ ਮੰਤਰੀ ਸਾਹਿਬ ਨੂੰ। ਇੱਕ ਪਹਿਲੀ ਮੈਂ ਡੀਓ ਲੈਟਰ ਜਿਹੜੀ 21 ਮਈ ਨੂੰ ਇਹ ਮੈਂ ਆਪਣੇ ਵਿਭਾਗੇ ਦਾ ਪਹਿਲਾਂ ਲੱਗਿਆ ਰਿਆ ਮੈਂ ਆਪਣੇ ਮੇਰੇ ਦਫ਼ਤਰ ਤੋਂ 21 ਮਈ ਦੀ ਇਹਨਾਂ ਨੂੰ ਡੀਓ ਲੈਟਰ ਇੱਕ ਇੱਕ ਚੀਜ਼ ਮੈਂ ਵਿਸਥਾਰ ਨਾਲ ਇਹਨਾਂ ਨੂੰ ਇਹ ਦੱਸੀ ਕਿ ਕੀ ਗੱਲ ਦਾ ਕੀ ਇਹ ਬਾਤ ਆ ਭਾਈ ਭਗਵੰਤ ਮਾਨ ਸਾਹਿਬ ਥੋੜਾ ਇਹਦਾ ਸਾਨੂੰ ਤੁਸੀਂ ਤਾਂ ਸਿਰਫ ਸਾਨੂੰ ਪਰਮਿਸ਼ਨ ਦੇਣੀ ਤੁਸੀਂ ਤਾਂ ਪੀ ਡਬਲਯੂ ਡੀ ਮੈਂ ਕਿਉਂ ਨਹੀਂ ਇੰਨਾ ਲਿਖਣਾ ਵੀ ਹਾਂ ਬਣਾ ਲਓ ਕਿਉਂਕਿ ਜਿਹੜਾ ਜਿਹੜਾ ਪੁਲ ਬੇਸ਼ੱਕ ਰੇਲਵੇ ਤੇ ਬਣਨਾ ਜਦੋਂ ਉਹ ਲੈਂਦਾ ਏ ਦੋਨੋਂ ਪਾਸੇ ਉਹ ਪੀ ਡਬਲਯੂ ਡੀ ਦੀ ਜਗ੍ਹਾ ਹੁੰਦੀ ਆ ਪੰਜਾਬ ਸਰਕਾਰ ਦੀ ਜਗ੍ਹਾ ਹੁੰਦੀ ਇਹ ਚਿੱਠੀ ਦਾ ਕੋਈ ਅਸਰ ਨਹੀਂ ਉਦੋਂ ਬਾਅਦ ਫੇਰ ਮੈਂ ਭਾਈ 2 ਜੂਨ ਨੂੰ ਫੇਰ ਚਿੱਠੀ ਲਿਖੀ ਆ ਉਹਦਾ ਕੋਈ ਅਸਰ ਨਹੀਂ ਫੇਰ ਉਦੋਂ ਬਾਅਦ ਮੈਂ ਤੀਜੀ ਚਿੱਠੀ ਲਿਖੀ ਆ ਫੇਰ 3rd ਡੀਓ ਲੈਟਰ ਆ ਜਿਹੜੀ ਉਹ ਭੇਜੀ ਆ 2 6 2025 ਹੁਣ ਅੱਜ ਮੈਂ ਫੇਰ ਚੌਥੀ ਡੀਓ ਲਿਖਣ ਲੱਗੇ ਆ ਇਹ ਇਹਦਾ ਇਹਦੇ ਬਾਰੇ ਇੱਕ ਵੀ ਜਿਹੜਾ ਦੁਬਾਰਾ ਤੁਸੀਂ ਇਹ ਅੰਦਾਜ਼ਾ ਲਾ ਲਓ ਆਮ ਬੰਦੇ ਦੇ ਤਾਂ ਕੀ ਸੁਣਵਾਈ ਹੋਣੀ ਆ ਇੱਕ ਮਨਿਸਟਰ ਲਿਖ ਲਿਆ ਉਹਦਾ ਇਹ ਵੀ ਜਵਾਬ ਨਹੀਂ ਆਉਂਦਾ ਕੋਈ ਆਫਿਸ ਚ ਇਹ ਜਵਾਬ ਨਹੀਂਗਾ ਵੀ ਭਈ ਹਾਂ ਸਾਨੂੰ ਚਿੱਠੀ ਮਿਲ ਗਈ ਹੈ ਤੇ ਤੁਸੀਂ ਅੰਦਾਜ਼ਾ ਲਾ ਲਓ ਹੁਣ ਮੈਂ ਬੇਨਤੀ ਕਰਨ ਲੱਗਿਆ ਵੀ ਦੋ ਦਿਨ ਕਿਉਂਕਿ ਇੱਕ ਤਾਂ ਲੁਧਿਆਣੇ ਦੀ ਉਹ ਤਾਂ ਤੁਸੀਂ ਨਹੀਂ ਸੁਣਗੇ ਇੱਕ ਤਾਂ ਇਲੈਕਸ਼ਨ ਚੱਲ ਰਹੀ ਹੈ ਇਹ ਲੁਧਿਆਣੇ ਜ਼ਿਲ੍ਹੇ ਦਾ ਇਹ ਸਭ ਤੋਂ ਵੱਡਾ ਜਿਹੜਾ ਢਿੱਕਾ ਇਹ ਪੁਰਦਾ ਇਹ ਲੋਕਾਂ ਨੂੰ ਤੰਗ ਕਰਦੇ ਆ ਹੁਣ ਦੋ ਦਿਨਾਂ ਬਾਅਦ ਮੁੱਖ ਮੰਤਰੀ ਸਾਹਿਬ ਜਾਂ ਤਾਂ ਤੁਹਾਡੀ ਕੋਈ ਟੀਮ ਇਹਦਾ ਫੈਸਲਾ ਕਰ ਲੇ ਜੀ ਨਹੀਂ ਜਬਾਬ ਤੇ ਮੈਂ ਕੋਈ ਇਹ ਨਹੀਂ ਵੀ ਕੋਈ ਤੁਹਾਡੇ ਤੇ ਕੋਈ ਹਮਲਾ ਕਰਨ ਆ ਰਹੇ ਆ ਕੋਈ ਲੋਕਾਂ ਨੂੰ ਲੈ ਕੇ ਨੇ ਆ ਰਹੇ ਮੈਂ ਕੱਲਾ ਤੁਹਾਡੇ ਕੋਲ ਆਉਂਗਾ ਮੈਂ ਤੁਹਾਡੇ ਆਫਿਸ ਚ ਟਾਈਮ ਵੀ ਲਿਖਾ ਦਿੰਨਾ ਵੀ ਭਾਈ ਮਿਲਣਾ ਹੈ ਉੱਥੋਂ ਪਰ ਟਾਈਮ ਤੁਸੀਂ ਦੇਣਾ ਵੀ ਨਾ ਤੁਸੀਂ ਕੋਈ ਗੱਲ ਕਰਨੀ ਹੈ ਉਹ ਅਸੀਂ ਤੁਹਾਨੂੰ ਜਾਣਦੇ ਹਾਂ ਤੁਸੀਂ ਕਿੱਡੇ ਕਿ ਜੁਗੀ ਤੇ ਫਿਰ ਫਿਰ ਨਾ ਕਿ ਉਹ ਆ ਕੇ ਖੜਾ ਹੋ ਗਿਆ ਜੀ ਧੱਕੇ ਨਾਲ ਇਹਨਾਂ ਨੂੰ ਆ ਕੋਠੀ ਯਾਦ ਆਉਂਦੀ ਮੈਂ ਕੋਠੀ ਚ ਨਹੀਂ ਆਉਂਗਾ ਮੈਂ ਲੁਧਿਆਣੇ ਤੁਹਾਡੇ ਹੋਟਲ ਚ ਆਉਂਗਾ ਜਿੱਥੇ ਸਾਰੇ ਹੀ ਆਉਂਦੇ ਆ ਹੋਟਲ ਤਾਂ ਸਬਦਾ ਨਾ ਇਹ ਗੱਲ ਈ ਕਦੀ ਅਸੀਂ ਨਹੀਂ ਰਹਿ ਸਕਦੇ ਉੱਥੇ ਲੱਖਾਂ ਰੁਪਈਆ ਸਾਡੇ ਕੋਲ ਤਾਂ ਹੈ ਨਹੀਂਗਾ ਵੀ ਉੱਥੇ ਅਸੀਂ ਕਮਰੇਾਂ 'ਚ ਰਹਿ ਲਈਏ ਉੱਥੇ ਕੁਛ ਲੇੜਾਈ ਉਹ ਤਾਂ ਤੁਸੀਂ ਉਡਾ ਸਕਦੇ ਏ ਕੋਈ ਸ਼ੱਕ ਨਹੀਂ ਪਰ ਇਸ ਗੱਲ ਦੀ ਆਪਣੀ ਚੰਗਾ ਚਾਹੀ ਲੱਗਦਾ ਏ ਵੀ ਤੁਸੀਂ ਇਹਦਾ ਹੱਲ ਕੱਢ ਲਓ ਨਾ ਮੈਨੂੰ ਆਉਣ ਦੀ ਲੋੜ ਪਵੇ ਤੁਸੀਂ ਆਪਣੀ ਸਰਕਾਰ ਨੂੰ ਇੱਕ ਵਾਰ ਕਹਿਣਾ ਵੀ ਭਾਈ ਠੀਕ ਆ ਹਾਂ ਜੇ ਤੁਸੀਂ ਨਹੀਂ ਦੇਣਾ ਤੁਸੀਂ ਆਪ ਕੋਲ ਬਣਾ ਲਓ ਉਹ ਜੀ ਸਰ ਕੇ ਤੁਸੀਂ ਬਣਾਓ ਸਾਨੂੰ ਤਾਂ ਕੋਈ ਪੱਤੀ ਨਹੀਂ ਏ ਅਸੀਂ ਤੁਹਾਨੂੰ ਪਰਮਿਸ਼ਨ ਦੇ ਦਿੰਨੇ ਆ ਜੇ ਤੁਸੀਂ ਬਣਾਉਣਾ ਲਾ ਜੇ ਸਾਨੂੰ ਬਣਾਉਣ ਦੇ ਦੇਣ ਲਈ ਰੇਲਵੇ ਨੂੰ ਬਣਾਉਣ ਨੂੰ ਜੇਣਾ ਤਾਂ ਫਿਰ ਤੁਸੀਂ ਸਾਨੂੰ ਭਾਈ ਕਲੀਅਰੈਂਸ ਦੇ ਦਿਓ ਨਹੀਂ ਅਸੀਂ ਤੁਹਾਨੂੰ ਕਲੀਅਰੈਂਸ ਦੇ ਦਿੰਨੇ ਆ ਗੱਲ ਤਾਂ ਦੋਈ ਆ ਨਾ 70 ਕਰੋੜ ਰੁਪਇਆ ਜਿਹੜਾ ਲੱਗਣਾ 56 ਲੱਖ ਉਹ ਜਾਂ ਤਾਂ ਤੁਸੀਂ ਲਾ ਲਓ ਜਾਂ ਸਾਨੂੰ ਲਾ ਲੈਣੋ ਇਹਦਾ ਫੈਸਲਾ ਹੈ ਜਿਹੜਾ ਤੁਸੀਂ ਦੋ ਦਿਨਾਂ ਬਾਅਦ ਤੋ ਆਸ ਰੱਖਾਂਗੇ ਨਹੀਂ ਤੁਹਾਡੇ ਭਾਈ ਲੋਕਾਂ ਖਾਤਰ ਤੁਹਾਡੇ ਦਰਵਾਜ਼ੇ ਤੇ ਵੀ ਜਾਵਾਂ ਤੰਤ